ਖੰਡੇ ਵਾਲੇ ਬਾਦਸ਼ਾਹ ਨੇ ਮੈਨੂੰ ਜ਼ਮੀਨ ਤੋਂ ਚੁੱਕ ਕੇ ਅੱਜ ਅਸਮਾਨ ਤੇ ਖੜਿਆਂ ਕਰ ਦਿੱਤਾ ਔਰ ਇੰਨਾ ਕੁ ਨਾਮ ਬਖਸ਼ ਦਿੱਤਾ ਹੈ ਕਿ ਉਹਦੀ ਬਦੌਲਤ ਅੱਜ ਖਾਲਸਾ ਕੁਲਚਿਆਂ ਵਾਲਿਆਂ ਨੂੰ ਲੋਕ ਜਾਣਨ ਲੱਗ ਗਏ।
ਮੈਨੂੰ ਇਹ ਦੱਸੋ, ਜ਼ਿਆਦਾਤਰ ਅੰਮ੍ਰਿਤਸਰ ਦੇ ਕੁਲਚੇ ਜਿਹੜੇ ਨੇ ਰੇਹੜੀਆਂ ਤਾਈਂ ਜਾਂ ਹੋਟਲਾਂ ਤਾਈਂ ਸੀਮਿਤ ਨੇ, ਪਰ ਤੁਹਾਡੇ ਕੁਲਚੇ ਜਿਹੜੇ ਨੇ ਵਿਦੇਸ਼ ਦੀ ਧਰਤੀ ਤਾਈਂ ਪਹੁੰਚ ਰਹੇ ਨੇ, ਯਾਨੀ ਕਿ ਉਹਨਾਂ ਨੂੰ PR ਮਿਲੀ ਹੋਈ ਹੈ। ਕਿਵੇਂ ਪਹੁੰਚੇ ਨੇ ਤੇ ਕਿਵੇਂ ਸਫ਼ਰ ਸ਼ੁਰੂ ਹੋਇਆ?
ਅੱਜ 4 ਸਾਲਾਂ ਦੇ ਵਿੱਚ ਲੋਕੀ ਕੁਲਚਾ ਖਾਣ ਲੱਗ ਪਏ। ਕਾਫੀ ਹੱਦ ਤੱਕ ਮੈਂ ਕਾਮਯਾਬ ਹੋ ਗਿਆ ਕਿ ਨਾਨ ਔਰ ਕੁਲਚੇ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਕੀ ਫਰਕ ਹੈਗਾ।
ਰੱਬ ਦੀ ਕਿੰਨੀ ਕੁ ਮਿਹਰ ਹੈ ਇਸ ਵੇਲੇ ਕਿ ਵਿਦੇਸ਼ਾਂ ਦੇ ਵਿੱਚ ਨਾਮ ਤੁਹਾਡਾ ਬਣਿਆ ਹੋਇਆ ਹੈ?
ਦਿੱਲੀ ਤੋਂ ਔਰ ਬੰਬੇ ਤੋਂ ਇਸ ਤਰ੍ਹਾਂ ਦੇ ਆਰਡਰ ਆਏ ਕਿ ਕਹਿੰਦੇ ਅਸੀਂ ਸਿਰਫ ਦੋ ਪਰਸਨ ਆ, ਸਾਨੂੰ ਚਾਰ ਕੁਲਚੇ ਭੇਜ ਦਿਓ। ਚਾਰ ਕੁਲਚਿਆਂ ਦਾ ਬਿੱਲ ਸਿਰਫ 300 ਤੋਂ 300-400 ਰੁਪਏ ਦੇ ਵਿੱਚ ਬਣਦਾ ਹੈ ਔਰ ਉਹਨਾਂ ਦਾ 600-600 ਰੁਪਈਆ ਡਿਲੀਵਰੀ ਚਾਰਜਸ ਲੱਗਾ ਆ। ਤੇ ਸਾਨੂੰ ਉਹ ਬੜੀ ਖੁਸ਼ੀ ਹੁੰਦੀ ਹੈ ਕਿ ਲੋਕੀ ਦੇਖੋ, ਮਤਲਬ ਸਵਾਦ ਲੈਣ ਲਈ ਪੇ ਕਰਨ ਲਈ ਵੀ ਤਿਆਰ ਹੈ।
ਉਹ ਆਂਹਦੇ ਬੜਾ ਤੋਲ ਮੋਲ ਕੇ ਭੇਜਿਆ ਜਾਂਦਾ, ਸਮਾਨ ਵੀ ਜਿਹੜਾ ਤੋਲਿਆ ਜਾਂਦਾ, ਵਜਨ ਓਨਾ ਹੀ ਭੇਜਿਆ ਜਾਂਦਾ ਜਿੰਨਾ ਅਲਾਊਡ ਹੁੰਦਾ। ਤਾਂ ਕਿਵੇਂ ਭੇਜਿਆ ਜਾਂਦਾ, ਸਾਰੀ ਵਿਧੀ ਕੀ ਹੈ? ਤੁਸੀਂ ਬੱਚਿਆਂ ਨੂੰ ਵੀ ਵਿਦੇਸ਼ ਭੇਜਣਾ ਹੁੰਦਾ ਤਾਂ ਬੜੇ ਪਾਪੜ ਵੇਲਣੇ ਪੈਂਦੇ ਨੇ, ਆਈਲੈਟ ਕਰਵਾਓ, PTE ਕਰਵਾਓ, ਉਸ ਤੋਂ ਬਾਅਦ ਫਿਰ ਵੀਜ਼ਾ ਮਿਲਣਾ ਜਾਂ ਨਹੀਂ ਮਿਲਣਾ। ਪਰ ਤੁਹਾਡੇ ਕੁਲਚਿਆਂ ਨੂੰ PR ਕਿਵੇਂ ਮਿਲੀ, ਇਹ ਜ਼ਰੂਰ ਦੱਸ ਦਿਓ, ਕਿਉਂਕਿ ਵਿਦੇਸ਼ ਦੇ ਵਿੱਚ ਤੁਸੀਂ ਅੱਜ ਆਪਣਾ ਨਾਮ ਬਣਾ ਲਿਆ ਪੂਰੀ ਤਰ੍ਹਾਂ, ਕਿਵੇਂ PR ਮਿਲੀ ਇਹਨਾਂ ਨੂੰ? ਦੱਸੋ ਜੀ, ਜਿਵੇਂ ਕਿ ਇਹਨਾਂ ਦਾ ਕੋਈ ਮਿਆਦ ਹੁੰਦੀ ਹੈ ਕਿ ਟਾਈਮ ਹੁੰਦਾ ਜੀ, ਇੰਨੇ ਟਾਈਮ ਤਾਈਂ ਇਹਦੀ ਜਿਹੜੀ ਸਹੀ ਰਹਿਣ ਜੇ, ਜਿਵੇਂ ਚਨੇ ਨੇ, ਛੋਲੇ ਨੇ ਜਾਂ ਚਟਨੀ ਆ, ਕਿਵੇਂ ਇਹਨਾਂ ਦਾ ਟਾਈਮ ਰਹਿੰਦਾ ਜੇ, ਕਿਸ ਤਰ੍ਹਾਂ ਇਹਨਾਂ ਦੀ ਸੇਫਟੀ ਰਹਿੰਦੀ?
ਜਿਹੜਾ ਅਸੀਂ ਵੀਡੀਓ ਦਿੱਤੀ ਆ, ਤੁਸੀਂ ਜਦੋਂ ਤਵੇ ਤੇ ਤਿਆਰ ਕਰਨਾ ਹੈ, ਉਹ ਓਨੇ ਦੇ ਵਿੱਚ ਉਹ ਰੋਸਟ ਹੋ ਜਾਏਗਾ ਔਰ ਜੋ ਤੁਸੀਂ ਸਾਡੇ ਕੁਲਚੇ ਦੀ ਜੋ ਵਿਊ, ਜੋ ਉਹਦਾ ਸ਼ਕਲ ਕੁਲਚੇ ਦੀ ਦੇਖੀ ਆ, ਉਸ ਤਰ੍ਹਾਂ ਦਾ ਕੁਲਚੇ ਦੀ ਸ਼ਕਲ ਤੁਹਾਡੇ ਤਵੇ ਤੇ ਵੀ ਬਣ ਜਾਏਗੀ। ਉਹ ਅਸੀਂ ਸਾਰੀ ਵੀਡੀਓ ਦੇ ਵਿੱਚ ਡਿਟੇਲ ਕੀਤਾ ਆ, ਛੋਲੇ ਕਿੱਦਾਂ ਤਿਆਰ ਕਰਨੇ ਆ, ਕੁਲਚਾ ਕਿੱਦਾਂ ਤਿਆਰ ਕਰਨਾ ਵਾ, ਉਹ ਸਾਰਾ ਕੁਝ ਡਿਟੇਲ ਦਿੱਤੀ ਹੋਈ। ਹਾਂ, ਜੇ ਤੁਸੀਂ ਓਵਨ ਕਰਦੇ ਹੋ, OTG 'ਚ ਲੈ ਕੇ ਜਾਂਦੇ ਹੋ ਤੇ ਜਾਂ ਤੁਸੀਂ ਏਅਰ ਫਰਾਇਰ 'ਚ ਲੈ ਕੇ ਜਾਂਦੇ ਹੋ, ਕੁਲਚਾ ਨਹੀਂ ਬਣੇਗਾ, ਉਹ ਕੁਲਚਾ ਚੀੜਾ ਹੋ ਜਾਏਗਾ। ਸਾਡਾ ਕੁਲਚਾ ਜਦੋਂ ਵੀ ਤਿਆਰ ਕਰੋਗੇ, ਕੁਲਚਾ ਸਾਡਾ ਰਬੜ ਨਹੀਂ ਬਣੇਗਾ, ਜਿੱਥੋਂ ਤੋੜੋਗੇ ਉੱਥੋਂ ਹੀ ਟੁੱਟੇਗਾ। ਮੈਂ ਤੁਹਾਡਾ ਪਹਿਲਾ ਚੈਨਲ ਹੈ ਜਿੱਥੇ ਮੈਂ ਆਪਣੇ ਜੋ ਸੁਪਨੇ ਸੀ, ਜਿਹੜੇ ਸੁਪਨੇ ਹੁਣ ਸਾਕਾਰ ਵੀ ਹੋ ਗਏ ਆ, ਉਹ ਤੁਹਾਡੇ ਨਾਲ ਮੈਂ ਸ਼ੋਅ ਕਰਨ ਲੱਗਾ ਹਾਂ। ਗੁਰੂ ਸਾਹਿਬ ਦੀ ਕਿਰਪਾ ਨਾਲ ਸਾਡੇ ਬਹੁਤ ਜਲਦੀ ਫਰੈਂਚਾਈਜ਼ੀ ਮਾਡਲ ਓਪਨ ਹੋਣ ਲੱਗੇ ਆ। ਸਾਰਾ ਕੰਮ ਚੱਲ ਰਿਹਾ ਵਾ, ਫਾਈਨਲਾਈਜ਼ ਦੇ ਉੱਤੇ ਹੈਗੇ ਆ। ਔਰ ਪਹਿਲਾਂ ਅਸੀਂ ਵਿਦੇਸ਼ਾਂ ਤੱਕ ਕੁਲਚੇ ਪਹੁੰਚਾਏ, ਹੁਣ ਇੰਡੀਆ 'ਚ ਵੀ ਤੇ ਵਿਦੇਸ਼ਾਂ 'ਚ ਵੀ ਹੁਣ ਅਸੀਂ ਆਪਣੀਆਂ ਫਰੈਂਚਾਈਜ਼ ਮਾਡਲ ਓਪਨ ਕਰਾਂਗੇ। ਮੈਂ ਬਿਜ਼ਨਸ ਤੋਂ ਹਟ ਕੇ ਹੁਣ ਗੱਲ ਕਰਨ ਲੱਗਾ ਵਾਂ। ਸਭ ਤੋਂ ਵੱਡੀ ਗੱਲ ਆ, ਕੰਮ ਇੱਥੇ ਬਹੁਤ ਹੈ, ਕੰਮ ਕਰਨ ਵਾਲੇ ਨਹੀਂ ਹੈਗੇ, ਮਨ ਨਹੀਂ ਕਰਦਾ। ਬਾਹਰ ਜਾ ਕੇ ਇਹਦੇ ਨਾਲੋਂ ਜ਼ਿਆਦਾ ਤੰਗ ਹੁੰਦੇ, ਕਿਉਂਕਿ ਮੈਂ ਕਾਫੀ ਦੇਸ਼ਾਂ 'ਚ ਕੰਮ ਕਰਕੇ ਦੇਖ ਚੁੱਕਿਆ ਵਾਂ ਕਿ ਲੋਕ ਕਿੰਨੇ ਤੰਗ ਹੁੰਦੇ ਨੇ। ਪੈਸੇ ਭਾਵੇਂ ਬਣਾ ਲੈਂਦੇ ਆ, ਲੇਕਿਨ ਜਿਹੜੀ ਮਿਸਿੰਗ ਹੈ ਨਾ, ਉਹ ਕੰਧਾਂ 'ਚ, ਨੁੱਕਰਾਂ 'ਚ ਵੜ ਵੜ ਰੋਂਦੇ ਦੇਖੇ ਆ। ਮੇਰੀ ਮਨਸ਼ਾ ਹੈ ਕਿ ਜੋ ਲੋਕ ਮਿਹਨਤੀ ਨੇ, ਮੇਰੇ ਕੋਲ ਆ ਜਾਣ। ਜੇ ਅਸਮਰਥ ਵੀ ਹੈ ਤੇ ਮੈਂ ਉਹਨਾਂ ਦੀ ਮਦਦ ਕਰਨ ਲਈ ਤਿਆਰ ਹਾਂ, ਮੈਂ ਉਹਨਾਂ ਦੇ ਹੱਥ ਸਿੱਧੇ ਕਰਨ ਲਈ ਤਿਆਰ ਹਾਂ। ਮੇਰੇ ਕੋਲ ਦੋ ਚੀਜ਼ਾਂ ਲੈ ਕੇ ਆ ਜਾਣ, ਆਪਣਾ ਆਪ ਅੰਦਰੋਂ ਸਾਫ਼ ਲੈ ਕੇ ਆ ਜਾਣ ਤੇ ਦਿਮਾਗ 'ਚ ਰੱਖਣ ਕਿ ਮੈਂ ਮਿਹਨਤ ਕਰਨੀ ਆ। ਇਹ ਦੋ ਚੀਜ਼ਾਂ ਮੇਰੇ ਕੋਲ ਲੈ ਕੇ ਆ ਜਾਣ, ਮੈਂ ਉਹਨਾਂ ਨੂੰ ਆਪਣੀ ਕਾਪੀ ਬਣਾ ਕੇ ਕਿਤੇ ਨਾ ਕਿਤੇ ਆਪਣੀ ਫਰੈਂਚਾਈਜ਼ 'ਚ ਸੈੱਟ ਕਰ ਦੇਵਾਂਗਾ।
ਅਸਲੀਅਤ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ। ਦੋਸਤੋ, ਅੰਮ੍ਰਿਤਸਰ ਦੇ ਕੁਲਚੇ ਬਹੁਤ ਮਸ਼ਹੂਰ ਨੇ, ਪਰ ਅੱਜ ਤੁਹਾਨੂੰ ਅੰਮ੍ਰਿਤਸਰ ਦੇ ਸਰਦਾਰ ਜੀ ਨਾਲ ਮਿਲਾਉਣ ਜਾ ਰਿਹਾ ਜਿਨ੍ਹਾਂ ਦਾ ਸਫ਼ਰ ਰੇਹੜੀ ਤੋਂ ਸ਼ੁਰੂ ਹੋਇਆ ਤੇ ਵਿਦੇਸ਼ਾਂ ਦੀ ਧਰਤੀ ਤਾਈਂ ਪਹੁੰਚਿਆ। ਇਹਨਾਂ ਦੇ ਬਣਾਏ ਹੋਏ ਹੱਥਾਂ ਦੇ ਕੁਲਚੇ ਜਿਹੜੀ ਵਿਦੇਸ਼ ਦੀ ਧਰਤੀ ਤੇ ਵੀ ਪਹੁੰਚ ਰਹੇ ਨੇ। ਤਾਂ ਸਰਦਾਰ ਅਮਨਦੀਪ ਜੀ ਸਾਡੇ ਨਾਲ ਨੇ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਮੈਨੂੰ ਇਹ ਦੱਸੋ, ਜ਼ਿਆਦਾਤਰ ਅੰਮ੍ਰਿਤਸਰ ਦੇ ਕੁਲਚੇ ਜਿਹੜੇ ਨੇ ਰੇਹੜੀਆਂ ਤਾਈਂ ਜਾਂ ਹੋਟਲਾਂ ਤਾਈਂ ਸੀਮਿਤ ਨੇ, ਪਰ ਤੁਹਾਡੇ ਕੁਲਚੇ ਜਿਹੜੇ ਨੇ ਵਿਦੇਸ਼ ਦੀ ਧਰਤੀ ਤਾਈਂ ਪਹੁੰਚ ਰਹੇ ਨੇ, ਯਾਨੀ ਕਿ ਉਹਨਾਂ ਨੂੰ PR ਮਿਲੀ ਹੋਈ ਹੈ। ਕਿਵੇਂ ਪਹੁੰਚੇ ਨੇ ਤੇ ਕਿਵੇਂ ਸਫ਼ਰ ਸ਼ੁਰੂ ਹੋਇਆ?
ਪਹਿਲਾਂ ਤਾਂ ਖੰਡੇ ਵਾਲੇ ਦੀ ਬਖਸ਼ਿਸ਼ ਦੇ ਨਾਲ ਸ਼ੁਕਰਾਨਾ ਮਾਲਕ ਦਾ, ਔਰ ਦੂਜੀ ਮੇਰੀ ਸੋਚ ਇਹ ਹੈ ਕਿ ਮੈਂ ਲੋਕਾਂ ਤੱਕ ਚੰਗਾ ਖਾਣਾ ਪਹੁੰਚਾਵਾਂ। ਜਿਹੜੀ ਚੀਜ਼ ਮੈਂ ਚੰਗੀ ਖਾਨਾ, ਲੋਕਾਂ ਤੱਕ ਚੰਗਾ ਖਾਣਾ ਪਹੁੰਚਾਵਾਂ। ਦੂਜਾ ਇਹ ਮਤਲਬ ਕਿ ਲੋਕਾਂ ਨੂੰ ਕੁਲਚੇ ਦਾ ਮਤਲਬ ਵੀ ਸਮਝਾ ਦੇਵਾਂ। ਲੋਕੀ ਨਾਨ ਖਾਂਦੇ ਸੀ, ਅੱਜ 4 ਸਾਲਾਂ ਦੇ ਵਿੱਚ ਲੋਕੀ ਕੁਲਚਾ ਖਾਣ ਲੱਗ ਪਏ। ਕਾਫੀ ਹੱਦ ਤੱਕ ਮੈਂ ਕਾਮਯਾਬ ਹੋ ਗਿਆ ਕਿ ਨਾਨ ਔਰ ਕੁਲਚੇ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਕੀ ਫਰਕ ਹੈਗਾ ਹੈ।
ਰੇਹੜੀ ਤੋਂ ਸ਼ੁਰੂ ਹੋਇਆ ਸਫ਼ਰ, ਯਾਨੀ ਤੰਦੂਰ ਦੀ ਤਪਸ਼ ਤੋਂ ਸ਼ੁਰੂ ਹੋਇਆ, ਵਿਦੇਸ਼ਾਂ ਦੀ ਠੰਡ ਤਾਈਂ ਪਹੁੰਚ ਗਿਆ। ਤੁਹਾਡੇ ਬਣਾਏ ਹੋਏ ਜਿਹੜੇ ਕੁਲਚੇ ਨੇ ਵਿਦੇਸ਼ਾਂ ਦੀ ਧਰਤੀ ਤੇ ਵੀ ਜਾ ਰਹੇ ਨੇ। ਕਿੰਨੇ ਚਿਰ ਤੋਂ ਜਾ ਰਹੇ ਨੇ?
ਜੀ, ਇਹ ਤਕਰੀਬਨ 3.5 4 ਸਾਲ ਹੋ ਗਏ ਨੇ। ਤਾਂ ਮੈਨੂੰ 32 33 ਸਾਲ ਆਪ ਕੰਮ ਕਰਦਿਆਂ ਹੋ ਗਏ ਆ। ਮੇਰੇ ਬੱਚੇ ਨਾਲ ਨੇ, ਦੋ ਬੇਟੇ ਬੇਟੀ ਮੇਰੇ ਨਾਲ ਨੇ, ਬਾਕੀ ਟੀਮ ਮੇਰੇ ਨਾਲ ਆ। ਤੇ 32 33 ਸਾਲ ਦੀ ਮੇਰੀ ਪ੍ਰੈਕਟਿਸ ਹੈਗੀ ਆ। 4 ਸਾਲਾਂ ਤੋਂ ਤਕਰੀਬਨ ਅਸੀਂ ਬਾਹਰ ਭੇਜਣਾ ਸ਼ੁਰੂ ਕੀਤਾ। ਜਿਸ ਤਰ੍ਹਾਂ ਜਿਸ ਤਰ੍ਹਾਂ ਵਿਊ ਆਉਂਦੇ ਗਏ, ਅਸੀਂ ਸੋਚ ਨੂੰ ਹੋਰ ਅਡੋਪਟ ਕਰਦੇ ਗਏ, ਉਹਨੂੰ ਹੋਰ ਪਾਲਿਸ਼ ਕਰਦੇ ਗਏ। ਉਹਦੇ ਵਿੱਚ ਜਿਸ ਤਰ੍ਹਾਂ ਦਾ ਕੋਈ ਵੱਧ ਘੱਟ ਕਰਨ ਵਾਲਾ ਸੀ, ਕਰਦੇ ਕਰਦੇ ਅੱਜ ਵੀ ਇਹ ਸੋਚ ਬੰਦ ਨਹੀਂ ਹੋਈ। ਅੱਜ ਜਿਸ ਤਰ੍ਹਾਂ ਵਿਦੇਸ਼ ਲੋਕੀ ਆਪ ਲੈ ਕੇ ਜਾ ਰਹੇ ਆ, ਤੇ ਮੇਰੀ ਇਹ ਲੜਾਈ ਲੱਗੀ ਹੋਈ ਆ ਆਪਣੇ ਆਪ ਨਾਲ ਕਿ ਮੈਂ ਵਿਦੇਸ਼ ਵੀ ਲੋਕਾਂ ਤੱਕ ਆਪ ਪਹੁੰਚਾਵਾਂ ਕੁਲਚਾ।
ਕਹਿੰਦੇ ਨੇ ਕਿ ਰੱਬ ਦੀ ਮਿਹਰ ਹੋਵੇ ਤਾਂ ਸਾਰੇ ਚੀਜ਼ਾਂ ਸੰਭਵ ਹੁੰਦੀਆਂ ਨੇ। ਤਾਂ ਰੱਬ ਦੀ ਕਿੰਨੀ ਕੁ ਮਿਹਰ ਹੈ ਇਸ ਵੇਲੇ ਕਿ ਵਿਦੇਸ਼ਾਂ ਦੇ ਵਿੱਚ ਨਾਮ ਤੁਹਾਡਾ ਬਣਿਆ ਹੋਇਆ ਹੈ?
ਖੰਡੇ ਵਾਲੇ ਬਾਦਸ਼ਾਹ ਨੇ ਮੈਨੂੰ ਜ਼ਮੀਨ ਤੋਂ ਚੁੱਕ ਕੇ ਅੱਜ ਅਸਮਾਨ ਤੇ ਖੜਿਆਂ ਕਰ ਦਿੱਤਾ ਔਰ ਇੰਨਾ ਕੁ ਨਾਮ ਬਖਸ਼ ਦਿੱਤਾ ਹੈ ਕਿ ਉਹਦੀ ਬਦੌਲਤ ਅੱਜ ਖਾਲਸਾ ਕੁਲਚਿਆਂ ਵਾਲਿਆਂ ਨੂੰ ਲੋਕ ਜਾਣਨ ਲੱਗ ਗਏ ਕੁਲਚਿਆਂ ਦੇ ਸਿਰ ਤੋਂ।
ਤਾਂ ਵੀਰ ਜੀ, ਕਿੰਨੇ ਫਲੇਵਰ ਬਣਾਉਂਦੇ ਹੋ, ਕਿੰਨੀ ਤਰ੍ਹਾਂ ਦੇ ਫਲੇਵਰ ਵਾਲੇ ਕੁਲਚੇ ਨੇ?
ਜਿਹੜੇ ਸਾਡੇ ਡਾਈਨ ਦੇ ਆ, ਉਹ 7 ਤਰ੍ਹਾਂ ਦੇ ਕੁਲਚੇ ਆ, ਔਰ ਜਿਹੜੇ ਸਾਡੇ ਬਾਹਰ ਜਾਂਦੇ ਉਹ ਸਿਰਫ 4 ਤਰ੍ਹਾਂ ਦੇ ਕੁਲਚੇ ਜਾਂਦੇ ਆ, ਜਿਨ੍ਹਾਂ ਦੇ ਵਿੱਚ ਉਹ ਚੀਜ਼ਾਂ ਨਹੀਂ ਜਾਂਦੀਆਂ ਜਿਨ੍ਹਾਂ ਨੂੰ ਨਮਕ ਲੱਗਣ ਦੇ ਨਾਲ ਖਰਾਬ ਹੁੰਦੀਆਂ ਵਾ ਜਾਂ ਸਮੈਲ ਕਰਦੀਆਂ ਵਾ ਜਾਂ ਮੈਲਟ ਹੋ ਜਾਂਦੀਆਂ। ਉਹ ਚੀਜ਼ਾਂ ਫਿਰ ਰਿਮੂਵ ਕਰ ਦਈਦੀਆਂ ਵਾ। ਔਰ ਸਿਰਫ ਇੱਥੇ ਸੱਤ ਕੁਲਚੇ ਆ, ਪੈਕਿੰਗ 'ਚ ਸਿਰਫ ਚਾਰ ਕੁਲਚੇ, ਆਲੂ ਨਾਰਮਲ, ਆਲੂ ਵਾਲਾ ਸਪੈਸ਼ਲ, ਪਨੀਰ ਮਿਕਸ ਔਰ ਮਿਕਸ ਵੈਜ, ਇਹ ਚਾਰ ਤਰ੍ਹਾਂ ਦੇ ਕੁਲਚੇ ਜਾਣਗੇ ਸਿਰਫ ਬਾਹਰ।
ਜ਼ਿਆਦਾਤਰ ਜਦੋਂ ਵਿਦੇਸ਼ ਤੋਂ ਆਪਣੇ ਮਹਿਮਾਨ ਆਉਂਦੇ ਨੇ ਤਾਂ ਸਾਨੂੰ ਉਮੀਦ ਹੁੰਦੀ ਹੈ ਕਿ ਵਧੀਆ ਤੋਹਫੇ ਲੈ ਕੇ ਆਉਣੇ ਨੇ, ਪਰ ਤੁਹਾਡੇ ਤੋਹਫੇ, ਪੰਜਾਬ ਦੇ ਤੋਹਫੇ ਅੱਜ ਵਿਦੇਸ਼ਾਂ ਵਿੱਚ ਜਾ ਰਹੇ ਨੇ, ਇਹ ਤੁਹਾਡੀ ਬਦੌਲਤ ਜਾ ਰਹੇ ਨੇ, ਕਿਉਂਕਿ ਇਹ ਤੋਹਫੇ ਦੇ ਰੂਪ ਦੇ ਵਿੱਚ ਭੇਜੇ ਜਾ ਰਹੇ ਨੇ ਜਿਹੜੇ ਕੁਲਚੇ ਭੇਜੇ ਜਾ ਰਹੇ ਨੇ, ਤਾਂ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿ ਅੱਜ ਪੰਜਾਬ ਤੋਂ ਤੋਹਫੇ ਜਿਹੜੇ ਵਿਦੇਸ਼ਾਂ 'ਚ ਜਾ ਰਹੇ ਨੇ?
ਕਈ ਵਾਰੀ ਸਾਨੂੰ ਬੜੀ ਖੁਸ਼ੀ ਹੁੰਦੀ ਆ, ਵਿਸ਼ਾਖਾਪਟਨਮ ਤੋਂ, ਦਿੱਲੀ ਤੋਂ ਔਰ ਬੰਬੇ ਤੋਂ ਇਸ ਤਰ੍ਹਾਂ ਦੇ ਆਰਡਰ ਆਏ ਕਿ ਕਹਿੰਦੇ ਅਸੀਂ ਸਿਰਫ ਦੋ ਪਰਸਨ ਆ, ਸਾਨੂੰ ਚਾਰ ਕੁਲਚੇ ਭੇਜ ਦਿਓ। ਚਾਰ ਕੁਲਚਿਆਂ ਦਾ ਬਿੱਲ ਸਿਰਫ 300 ਤੋਂ 300-400 ਰੁਪਏ ਦੇ ਵਿੱਚ ਬਣਦਾ ਹੈ ਔਰ ਉਹਨਾਂ ਦਾ 600-600 ਰੁਪਈਆ ਡਿਲੀਵਰੀ ਚਾਰਜਸ ਲੱਗਾ ਆ। ਤੇ ਸਾਨੂੰ ਉਹ ਬੜੀ ਖੁਸ਼ੀ ਹੁੰਦੀ ਹੈ ਕਿ ਲੋਕੀ ਦੇਖੋ, ਮਤਲਬ ਸਵਾਦ ਲੈਣ ਲਈ ਪੇ ਕਰਨ ਲਈ ਵੀ ਤਿਆਰ ਹੈ। ਔਰ ਸਾਡਾ ਫੂਡ ਕੋਸਟ ਕੋਈ ਵੱਖਰੀ ਨਹੀਂ ਹੈਗੀ, ਜੋ ਅਸੀਂ ਡਾਈਨ ਤੇ ਫੂਡ ਕੋਸਟ ਲੈ ਰਹੇ ਹਾਂ, ਉਹੀ ਬਿੱਲ ਅਸੀਂ ਡਿਲੀਵਰੀ ਤੇ ਲੈ ਰਹੇ ਹਾਂ।
ਤਾਂ ਅਮਨ ਭਾਜੀ, ਮੈਨੂੰ ਇਹ ਦੱਸੋ, ਵਿਧੀ ਕੀ ਹੈ, ਪ੍ਰਕਿਰਿਆ ਕੀ ਹੈ ਭੇਜਣ ਦੀ? ਕਿਉਂਕਿ ਸਫ਼ਰ ਜਿਹੜਾ ਜਹਾਜ਼ ਦਾ ਹੈ, ਉਹ ਆਂਹਦੇ ਬੜਾ ਤੋਲ ਮੋਲ ਕੇ ਭੇਜਿਆ ਜਾਂਦਾ, ਸਮਾਨ ਵੀ ਜਿਹੜਾ ਤੋਲਿਆ ਜਾਂਦਾ, ਵਜ਼ਨ ਓਨਾ ਹੀ ਭੇਜਿਆ ਜਾਂਦਾ ਜਿੰਨਾ ਅਲਾਊਡ ਹੁੰਦਾ। ਤਾਂ ਕਿਵੇਂ ਭੇਜਿਆ ਜਾਂਦਾ, ਸਾਰੀ ਵਿਧੀ ਕੀ ਹੈ?
ਬਿਲਕੁਲ, ਜਿਹੜਾ ਸਾਡਾ ਇੱਥੋਂ ਅੰਮ੍ਰਿਤਸਰ ਦੀ ਡਿਲੀਵਰੀ ਹੈ, ਅੰਮ੍ਰਿਤਸਰ ਅਸੀਂ ਡੋਰ ਸਟੈਪ ਤੱਕ ਕਰਦੇ ਹਾਂ। ਅੰਮ੍ਰਿਤਸਰ ਤੋਂ ਬਾਹਰ ਜਿੱਥੋਂ ਤੱਕ ਬੱਸ ਜਾ ਰਹੀ ਆ, ਜਿੱਥੋਂ ਤੱਕ ਟ੍ਰੇਨ ਜਾ ਰਹੀ ਆ, ਉੱਥੋਂ ਤੱਕ ਅਸੀਂ ਉਹਨਾਂ ਦੇ ਨੀਅਰੈਸਟ ਸਟਾਪ, ਨੀਅਰੈਸਟ ਰੇਲਵੇ ਸਟੇਸ਼ਨ ਦੇ ਸਟਾਪ ਤੇ ਉਹਨਾਂ ਨੂੰ ਪਿਕ ਕਰਨਾ ਪੈਣਾ, ਉੱਥੋਂ ਤੱਕ ਪਹੁੰਚਾ ਦਈਦਾ। ਰਹੀ ਗੱਲ ਹੁਣ ਵਿਦੇਸ਼ ਕਿੱਦਾਂ ਜਾਂਦਾ ਹੈ, ਜਦੋਂ ਸਾਨੂੰ ਕੋਈ ਆਰਡਰ ਆਉਂਦਾ ਹੈ ਕਿ ਅਸੀਂ ਲੈ ਕੇ ਜਾਣਾ ਵਾ, ਅਸੀਂ ਦਿੱਲੀ ਏਅਰਪੋਰਟ ਤੱਕ ਔਰ ਅੰਮ੍ਰਿਤਸਰ ਏਅਰਪੋਰਟ ਤੱਕ ਡਿਲੀਵਰ ਕਰਦੇ ਹਾਂ ਔਰ ਉਹਨਾਂ ਨੂੰ ਨਾਲ ਹੀ ਦੱਸ ਦਈਦਾ ਉਹਨਾਂ ਆਰਡਰ ਦੇ ਮੁਤਾਬਿਕ, ਤੇ ਤੁਸੀਂ ਜਿਹੜਾ ਕੈਬਨ ਵੇਟ ਹੈਗਾ ਤੁਹਾਡਾ, ਉਹਦੇ ਵਿੱਚੋਂ ਸਾਡਾ ਇਹ ਬਾਕਸ ਦਾ ਵੇਟ ਮਾਈਨਸ ਕਰ ਲਓ, ਇਹ ਤੁਹਾਡੇ ਬਾਏ ਹੈਂਡ ਹੀ ਜਾਏਗਾ। ਹਾਂ।
ਅਸੀਂ ਬੱਚਿਆਂ ਨੂੰ ਵੀ ਵਿਦੇਸ਼ ਭੇਜਣਾ ਹੁੰਦਾ ਤਾਂ ਬੜੇ ਪਾਪੜ ਵੇਲਣੇ ਪੈਂਦੇ ਨੇ, ਆਈਲੈਟ ਕਰਵਾਓ, ਪੀਟੀਈ ਕਰਵਾਓ, ਉਸ ਤੋਂ ਬਾਅਦ ਫਿਰ ਵੀਜ਼ਾ ਮਿਲਣਾ ਜਾਂ ਨਹੀਂ ਮਿਲਣਾ। ਪਰ ਤੁਹਾਡੇ ਕੁਲਚਿਆਂ ਨੂੰ PR ਕਿਵੇਂ ਮਿਲੀ, ਇਹ ਜ਼ਰੂਰ ਦੱਸ ਦਿਓ, ਕਿਉਂਕਿ ਵਿਦੇਸ਼ ਦੇ ਵਿੱਚ ਤੁਸੀਂ ਅੱਜ ਆਪਣਾ ਨਾਮ ਬਣਾ ਲਿਆ ਪੂਰੀ ਤਰ੍ਹਾਂ। ਕਿਵੇਂ PR ਮਿਲੀ ਇਹਨਾਂ ਕੁਲਚਿਆਂ ਨੂੰ?
ਇਹ ਖੰਡੇ ਵਾਲੇ ਦੀ, ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਨਾਲ ਮਿਲਿਆ ਵਾ ਤੇ ਇਹਦੀ ਮੈਂ ਪਰਿਭਾਸ਼ਾ ਕਿਸੇ ਤਰੀਕੇ ਨਾਲ ਵੀ ਮੈਂ ਬਿਆਨ ਨਹੀਂ ਕਰ ਸਕਦਾ ਔਰ ਨਾ ਹੀ ਮੇਰੇ ਕੋਲ ਕੋਈ ਲਫ਼ਜ਼ ਹੈਗੇ ਆ ਇਸ ਸ਼ੁਕਰਾਨੇ ਦੇ ਕਿ ਮੈਂ ਉਸ ਮਾਲਕ ਦੇ ਚਰਨਾਂ 'ਚ ਰਗੜ ਵੀ ਲਵਾਂ ਆਪਣਾ ਮੱਥਾ, ਤਾਂ ਵੀ ਨਹੀਂ ਮੈਂ ਸ਼ੁਕਰਾਨਾ ਕਰ ਸਕਦਾ ਕਿ ਜੋ ਉਹਨਾਂ ਤੇ ਮੇਰੇ ਤੇ ਬਖਸ਼ਿਸ਼ ਕੀਤੀ ਹੋਈ ਹੈ।
ਹੁਣ ਤਾਈਂ ਕਿੰਨੇ ਕੁ ਦੇਸ਼ਾਂ ਤਾਈਂ ਡਿਲੀਵਰੀ ਹੋਈ ਹੈ ਤੁਹਾਡੇ ਇੱਥੋਂ ਦੇ ਬਣਾਏ ਹੋਏ ਕੁਲਚਿਆਂ ਦੀ?
ਤਕਰੀਬਨ 20 ਤੋਂ 25 ਦੇਸ਼ ਹੈਗੇ ਨੇ ਜਿਨ੍ਹਾਂ 'ਚ ਕੁਲਚੇ ਚਲੇ ਗਏ ਨੇ ਔਰ ਲੈ ਕੇ ਗੈਸਟ ਆਪ ਹੀ ਗਏ ਆ। ਜਿਸ ਤਰ੍ਹਾਂ ਮੰਨ ਲਓ ਕੋਈ ਗੈਸਟ ਲੈ ਕੇ ਜਾਂਦਾ, ਉਹ ਉਹਨਾਂ ਨੂੰ ਇੰਟਰੋਡਿਊਸ ਕਰਾਉਂਦਾ ਵਾ, ਉਹਨਾਂ ਨੂੰ ਟੇਸਟ ਕਰਾਉਂਦਾ ਹੈ, ਤਾਂ ਉਹ ਫਿਰ ਆਰਡਰ ਕਰਦੇ ਆ। ਜਦੋਂ ਕੋਈ ਅੰਮ੍ਰਿਤਸਰ ਆਉਂਦਾ ਜਾਂ ਦਿੱਲੀ ਹੁੰਦਾ ਜਾਂ ਕਿਤੇ ਹੁੰਦਾ ਵਾ, ਉਹ ਫਿਰ ਸਾਡੇ ਕੋਲੋਂ ਕੁਲਚੇ ਲੈ ਕੇ ਜਾਂਦਾ ਹੈ।
ਤੇ ਭਾਜੀ, ਮੈਨੂੰ ਇਹ ਦੱਸੋ ਜੀ, ਜਿਵੇਂ ਕਿ ਇਹਨਾਂ ਦਾ ਕੋਈ ਮਿਆਦ ਹੁੰਦੀ ਹੈ ਕਿ ਟਾਈਮ ਹੁੰਦਾ ਜੀ, ਇੰਨੇ ਟਾਈਮ ਤਾਈਂ ਇਹਦੇ ਜਿਹੜੀ ਸਹੀ ਰਹਿਣਗੇ, ਜਿਵੇਂ ਚਨੇ ਨੇ, ਛੋਲੇ ਨੇ ਜਾਂ ਚਟਨੀ ਆ, ਕਿਵੇਂ ਇਹਨਾਂ ਦਾ ਟਾਈਮ ਰਹਿੰਦਾ ਜੀ, ਕਿਸ ਤਰ੍ਹਾਂ ਇਹਨਾਂ ਦੀ ਸੇਫਟੀ ਰਹਿੰਦੀ?
ਜੀ, ਜਦੋਂ ਵੀ ਇਹ ਫੂਡ ਪੈਕ ਹੁੰਦਾ ਵਾ, ਸਾਡੇ ਬਿੱਲ ਟਾਈਮ ਤੋਂ 60 ਘੰਟੇ ਦੀ ਜ਼ਿੰਮੇਵਾਰੀ ਸਾਡੀ ਰਹੇਗੀ।
ਜਿਹੜੇ ਡਰਾਈ ਕੰਟਰੀਆਂ ਚਲੇ ਜਾਂਦੇ ਆ, ਫਿਰ ਉਹ 7, 70, 80, 90, 100 ਘੰਟੇ ਕੋਈ ਪ੍ਰੋਬਲਮ ਨਹੀਂ ਆ, ਲੇਕਿਨ ਸਾਡੇ ਵੱਲੋਂ ਮਿਨੀਮਾਈਜ਼ 60 ਘੰਟਿਆਂ ਦੀ ਗਰੰਟੀ ਜਿਹੜੀ ਆ, ਉਹ ਖਾਲਸਾ ਕੁਲਚਿਆਂ ਵਾਲੇ ਵੱਲੋਂ ਰਹੇਗੀ।
ਤੰਦੂਰ ਤੋਂ ਬਿਨਾਂ ਕਿਵੇਂ ਸੰਭਵ ਆ? ਕਿਉਂਕਿ ਤੰਦੂਰ ਬਹੁਤ ਜ਼ਰੂਰੀ ਹੈ। ਕੁਲਚੇ ਹੋਣ ਆਲੂ ਵਾਲੇ ਤੇ ਤੰਦੂਰ ਨਾ ਹੋਵੇ ਤਾਂ ਤੰਦੂਰ ਤੋਂ ਬਿਨਾਂ ਨਹੀਂ ਬਣਾਏ ਜਾਂਦੇ। ਤਾਂ ਵਿਦੇਸ਼ਾਂ ਦੇ ਵਿੱਚ ਤੰਦੂਰ ਤਾਂ ਨਹੀਂ ਹੋਣੇ, ਤਾਂ ਉੱਥੇ ਕਿਵੇਂ ਤਿਆਰ ਹੋਣਗੇ?
ਸਾਡਾ ਟੋਟਲੀ ਡਰਾਈ ਮੇਕ ਹੈਗਾ ਵਾ, ਕੋਈ ਫਰਾਈਡ ਲੈਵਲ ਨਹੀਂ ਆ। ਸਾਡਾ 70% ਕੁਲਚਾ ਜਿਹੜਾ ਹੈ ਨਾ, ਉਹ ਤੰਦੂਰ 'ਚ ਹੀ ਰੈਡੀ ਕਰਕੇ ਦੇਈਦਾ ਵਾ। 30% ਉਹਦੇ 'ਚ ਮਾਰਜਨ ਕੀ ਹੁੰਦਾ ਹੈ ਕਿ ਜਿਹੜਾ ਅਸੀਂ ਵੀਡੀਓ ਦਿੱਤੀ ਆ, ਤੁਸੀਂ ਜਦੋਂ ਤਵੇ ਤੇ ਤਿਆਰ ਕਰਨਾ ਹੈ, ਉਹ ਓਨੇ ਦੇ ਵਿੱਚ ਉਹ ਰੋਸਟ ਹੋ ਜਾਏਗਾ ਔਰ ਜੋ ਤੁਸੀਂ ਸਾਡੇ ਕੁਲਚੇ ਦੀ ਜੋ ਵਿਊ, ਜੋ ਉਹਦਾ ਸ਼ਕਲ 'ਚ ਕੁਲਚੇ ਦੀ ਦੇਖੀ ਆ, ਉਸ ਤਰ੍ਹਾਂ ਦਾ ਕੁਲਚੇ ਦੀ ਸ਼ਕਲ ਤੁਹਾਡੇ ਤਵੇ ਤੇ ਵੀ ਬਣ ਜਾਏਗੀ।
ਮਤਲਬ ਸੈਮੀ ਸਾਰੀਆਂ ਚੀਜ਼ਾਂ ਤਿਆਰ ਹੋ ਜਾਂਦੀਆਂ ਨੇ। ਸੈਮੀ ਤਿਆਰ ਹੋਣ ਤੋਂ ਬਾਅਦ ਜਦੋਂ ਡਿਲੀਵਰੀ ਹੋ ਜਾਂਦੀ ਹੈ ਤਾਂ ਉਹਨੂੰ ਆਪਣਾ ਰੂਪ ਦੇਣਾ ਅਸੀਂ ਤਵੇ ਦੇ ਉੱਪਰ ਜਿਵੇਂ ਰੱਖ ਦੇਣਾ, ਜਿਵੇਂ ਰੋਟੀ ਬਣਾਈ ਦੀ ਹੈ ਉਸ ਤਰ੍ਹਾਂ ਹੀ।
ਬਿਲਕੁਲ ਬਿਲਕੁਲ, ਉਹ ਅਸੀਂ ਸਾਰੀ ਵੀਡੀਓ ਦੇ ਵਿੱਚ ਡਿਟੇਲ ਕੀਤਾ ਆ, ਛੋਲੇ ਕਿੱਦਾਂ ਤਿਆਰ ਕਰਨੇ ਆ, ਕੁਲਚਾ ਕਿੱਦਾਂ ਤਿਆਰ ਕਰਨਾ ਵਾ, ਉਹ ਸਾਰਾ ਕੁਝ ਡਿਟੇਲ ਦਿੱਤੀ ਹੋਈ ਆਪਾਂ।
ਤੇ ਕਈ ਫਲਾਈਟਾਂ ਲੰਬਾ ਸਫ਼ਰ ਵੀ ਹੁੰਦਾ ਭਾਜੀ, ਜਿਵੇਂ ਕਿ 24 ਘੰਟੇ ਜਾਂ 30 ਘੰਟੇ ਦਾ ਸਫ਼ਰ ਰਹਿੰਦਾ, ਤਾਂ ਉਹ ਫਿਰ ਕਿਵੇਂ ਮੈਨੇਜ ਹੁੰਦਾ? ਕੋਈ ਡੱਬੇ ਦੇ ਵਿੱਚ ਕਿਸ ਤਰ੍ਹਾਂ ਦੀ ਚੀਜ਼ ਰੱਖਦੇ ਹੋ ਤੁਸੀਂ ਕਿ ਉਹ ਚੀਜ਼ ਸਹੀ ਰਹਿੰਦੀ ਹੈ?
ਹਾਂਜੀ, ਉਹ ਇੱਕ ਅਸੀਂ ਬਾਕਸ ਤਿਆਰ ਕੀਤਾ ਹੋਇਆ ਵਾ, ਆਈਸ ਬਾਕਸ ਹੈ, ਉਹ ਕਸਟਮਾਈਜ਼ ਤਿਆਰ ਕਰਵਾਇਆ ਵਾ। ਉਹਦੇ ਵਿੱਚ ਜੈਲ ਆਈਸ ਪੈਕ ਹੁੰਦੀ ਆ ਜਿਹੜੀ 20, 30, 40 ਘੰਟੇ ਖੁਰਦੀ ਨਹੀਂ ਆ, ਤੇ ਜਿਹੜਾ ਸਾਡੇ ਛੋਲੇ ਆ, ਚਟਨੀ ਆ, ਉਹ ਫਰੋਜ਼ਨ ਹੁੰਦੇ ਆ ਤੇ ਬਰਫ਼ ਵੀ ਪੈ ਜਾਂਦੀ ਆ, ਪਲੱਸ ਕੁਲਚੇ ਜਿਹੜੇ ਆ ਉਹ ਵੀ ਠੰਡੇ ਹੋ ਕੇ ਪੈਕ ਹੋਣੇ ਆ। ਯਾਨੀ ਕਿ ਟੋਟਲੀ ਤੁਹਾਡੇ ਕੋਲ ਸਮਾਨ ਜਿਹੜਾ ਠੰਡਾ ਜਾਣਾ ਵਾ। ਜਦੋਂ ਤੁਸੀਂ ਅਨਬਾਕਸ ਕਰੋ ਉਹਨੂੰ, ਤਾਂ ਉਸ ਵੇਲੇ ਉਹਨੂੰ ਚਨੇ ਸਭ ਤੋਂ ਪਹਿਲਾਂ ਚਨੇ ਤਿਆਰ ਕਰ ਲਓ। ਕੁਲਚੇ ਭਾਵੇਂ ਤੁਸੀਂ ਥੋੜ੍ਹੀ ਦੇਰ ਬਾਅਦ, ਅੱਜ ਕੱਲ੍ਹ ਪਰਸੋਂ ਜਦੋਂ ਮਰਜ਼ੀ ਕਰੋ, ਕੁਲਚਿਆਂ ਦੀ ਨਹੀਂ ਕੋਈ ਗੱਲ, ਛੋਲੇ ਜ਼ਰੂਰ ਤਿਆਰ ਕਰ ਲਿਓ।
ਤੇ ਚਟਨੀ ਦਾ ਫਲੇਵਰ ਵੀ ਉਹੀ ਰਹਿੰਦਾ, ਕਿਉਂਕਿ ਚਟਨੀ ਜੇ ਨਾ ਹੋਵੇ ਕੁਲਚਿਆਂ ਦੇ ਨਾਲ ਤਾਂ ਸਵਾਦ ਨਹੀਂ ਆਉਂਦਾ, ਤੇ ਤਾਂ ਚਟਨੀ ਦਾ ਫਲੇਵਰ ਵੀ ਉਹੀ ਰਹਿੰਦਾ।
ਬਿਲਕੁਲ, ਅਸੀਂ ਤੁਹਾਨੂੰ ਸਲਾਦ ਨਹੀਂ ਭੇਜਿਆ, ਤੁਸੀਂ ਦੇਖੋਗੇ ਵੀਡੀਓ ਦੇ ਵਿੱਚ, ਉਹਦੇ 'ਚ ਅਸੀਂ ਸਲਾਦ ਦਾ ਮਿਕਸਚਰ ਭੇਜਿਆ ਹੋਇਆ ਵਾ। ਤੁਸੀਂ ਆਪਣਾ ਪਿਆਜ਼, ਟਮਾਟਰ, ਖੀਰਾ, ਚੁਕੰਦਰ, ਜੋ ਵੀ ਸਲਾਦ ਦੇ ਵਿੱਚ ਸਪਰਿੰਗ ਅਨੀਅਨ ਤੱਕ ਪਾਉਣਾ ਚਾਹੁੰਦੇ ਹੋ ਨਾ, ਉਹ ਚੌਪ ਕਰਕੇ 10 ਮਿੰਟ ਪਹਿਲਾਂ ਉਹਦੇ ਵਿੱਚ ਮਿਕਸ ਕਰ ਲਿਓ, ਉਹ ਉਹਦੇ ਵਿੱਚ ਨਾ ਰਚ ਜਾਏਗਾ। ਤੁਸੀਂ 10 ਮਿੰਟ ਬਾਅਦ ਉਹੀ ਸਵਾਦ ਲੈ ਪਾਓਗੇ ਜੋ ਸਾਡੇ ਕੋਲ ਸਾਡੇ ਡਾਈਨ ਤੇ ਰੈਸਟੋਰੈਂਟ ਤੇ ਲੈਂਦੇ ਹੋ।
ਅਮਨ ਭਾਜੀ, ਡਾਈਨ ਤੇ ਜਿਹੜੀ ਚੀਜ਼ ਮਿਲਦੀ ਆ ਉਹ ਅੰਦਰ ਜੇ ਸਵਾਦ ਰਹਿੰਦੀ ਆ, ਕਿਉਂਕਿ ਨਾਲ ਦੀ ਨਾਲ ਤੰਦੂਰ ਆ ਤੇ ਨਾਲ ਦੀ ਨਾਲ ਹੀ ਡਿਲੀਵਰ ਹੋ ਜਾਂਦੀ ਹੈ। ਇਹ 30 ਜਾਂ 60 ਘੰਟੇ ਦਾ ਟਾਈਮ ਪੈ ਜਾਂਦਾ ਵਿੱਚ, ਤਾਂ ਸਵਾਦ ਦੇ ਵਿੱਚ ਕੋਈ ਫਰਕ ਪੈਂਦਾ ਜਾਂ ਸਵਾਦ ਉਹੀ ਰਹਿੰਦਾ?
ਬਿਲਕੁਲ, ਇਹਦੇ ਨਾਲੋਂ ਵਧੀਆ ਹੋਏਗਾ, ਕਿਉਂਕਿ ਕੁਲਚਾ ਸੈਮੀ ਤੋਂ ਬਾਅਦ ਆ ਇੱਕ ਕੁਲਚਾ ਤਵੇ ਤੇ ਰੋਸਟ ਹੋ ਗਿਆ ਆ। ਜੇ ਤੁਸੀਂ ਓਵਨ ਕਰਦੇ ਹੋ, OTG 'ਚ ਲੈ ਕੇ ਜਾਂਦੇ ਹੋ ਤੇ ਜਾਂ ਤੁਸੀਂ ਏਅਰ ਫਰਾਇਰ 'ਚ ਲੈ ਕੇ ਜਾਂਦੇ ਹੋ, ਕੁਲਚਾ ਨਹੀਂ ਬਣੇਗਾ, ਉਹ ਕੁਲਚਾ ਚੀੜਾ ਹੋ ਜਾਏਗਾ। ਸਾਡਾ ਕੁਲਚਾ ਜਦੋਂ ਵੀ ਤਿਆਰ ਕਰੋਗੇ, ਕੁਲਚਾ ਸਾਡਾ ਰਬੜ ਨਹੀਂ ਬਣੇਗਾ, ਜਿੱਥੋਂ ਤੋੜੋਗੇ ਉੱਥੋਂ ਹੀ ਟੁੱਟੇਗਾ।
ਤਾਂ ਮੈਨੂੰ ਇਹ ਦੱਸੋ ਭਾਜੀ, ਜਿਵੇਂ ਕਿ ਵਿਦੇਸ਼ਾਂ ਵਿੱਚ ਵੀ ਜਾ ਰਹੇ ਆ ਤੁਹਾਡੇ ਬਣਾਏ ਹੋਏ ਕੁਲਚੇ, ਹੋਰ ਕੀ ਸੋਚਿਆ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪਲਾਨਿੰਗ ਹੈ? ਕਿਉਂਕਿ ਭਾਰਤ ਦੀ ਧਰਤੀ ਤੇ ਤਾਂ ਬਹੁਤ ਨਾਮ ਹੈ ਤੁਹਾਡਾ, ਵੈਸੇ ਵੀ ਤਾਂ ਵਿਦੇਸ਼ਾਂ ਵਿੱਚ ਵੀ ਨਾਮ ਹੁਣ ਬਣ ਗਿਆ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਲੱਗਾ ਦੇ ਰਹੇ ਹੋ ਤੁਸੀਂ?
ਮੈਂ ਤੁਹਾਡਾ ਪਹਿਲਾ ਚੈਨਲ ਹੈ ਜਿੱਥੇ ਮੈਂ ਆਪਣੇ ਜੋ ਸੁਪਨੇ ਸੀ, ਜਿਹੜੇ ਸੁਪਨੇ ਹੁਣ ਸਾਕਾਰ ਵੀ ਹੋ ਗਏ ਆ, ਉਹ ਤੁਹਾਡੇ ਨਾਲ ਮੈਂ ਸ਼ੋਅ ਕਰਨ ਲੱਗਾ ਹਾਂ। ਗੁਰੂ ਸਾਹਿਬ ਦੀ ਕਿਰਪਾ ਨਾਲ ਸਾਡੇ ਬਹੁਤ ਜਲਦੀ ਫਰੈਂਚਾਈਜ਼ੀ ਮਾਡਲ ਓਪਨ ਹੋਣ ਲੱਗੇ ਆ। ਸਾਰਾ ਕੰਮ ਚੱਲ ਰਿਹਾ ਵਾ, ਫਾਈਨਲਾਈਜ਼ ਦੇ ਉੱਤੇ ਹੈਗੇ ਆ। ਔਰ ਪਹਿਲਾਂ ਅਸੀਂ ਵਿਦੇਸ਼ਾਂ ਤੱਕ ਕੁਲਚੇ ਪਹੁੰਚਾਏ, ਹੁਣ ਇੰਡੀਆ 'ਚ ਵੀ ਤੇ ਵਿਦੇਸ਼ਾਂ 'ਚ ਵੀ ਹੁਣ ਅਸੀਂ ਆਪਣੀਆਂ ਫਰੈਂਚਾਈਜ਼ ਮਾਡਲ ਓਪਨ ਕਰਾਂਗੇ। ਅੱਗੇ ਲੋਕੀ ਸਾਡੇ ਕੋਲ ਮੰਗਾਉਂਦੇ ਸੀ, ਹੁਣ ਅਸੀਂ ਉਹਨਾਂ ਦੇ ਏਰੀਏ 'ਚ ਜਾ ਕੇ ਆਪਣੀ ਫਰੈਂਚਾਈਜ਼ੀ ਖੋਲ੍ਹਣੀ ਸ਼ੁਰੂ ਕਰਾਂਗੇ।
ਤੀਜੀ ਪੀੜ੍ਹੀ ਹੈ ਤੁਹਾਡੀ ਇਹ ਮੇਰੇ ਖਿਆਲ ਨਾਲ ਸਰਦਾਰ ਸਿੰਘ, ਚੌਥੀ ਪੀੜ੍ਹੀ ਹੈ। ਤੇ ਚੌਥੀ ਪੀੜ੍ਹੀ ਦਾ ਇਹੀ ਚੱਲ ਰਿਹਾ, ਪਰ ਵਧੀਆ ਹੈ ਕਿ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਵਿਦੇਸ਼ਾਂ ਵੱਲ ਜਾ ਰਹੀ ਹੈ, ਪਰ ਤੁਹਾਡੇ ਬਣਾਏ ਹੋਏ ਜਿਹੜੇ ਕੁਲਚੇ ਨੇ ਉਹ ਵਿਦੇਸ਼ਾਂ ਤਾਈਂ ਜਾ ਰਹੇ ਨੇ। ਕੀ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ ਜਿਹੜੇ ਵਿਦੇਸ਼ ਦੀ ਧਰਤੀ ਤੇ ਜਾਣਾ ਚਾਹੁੰਦੇ ਨੇ, ਸੋਚਦੇ ਨੇ ਕਿ ਇੱਥੇ ਤਾਂ ਮਿਹਨਤ ਦੇ ਨਾਲ ਪੈਸੇ ਨਹੀਂ ਮਿਲ ਰਹੇ ਜਾਂ ਉਨੀ ਮਿਹਨਤ ਦਾ ਮੁੱਲ ਨਹੀਂ ਮਿਲ ਰਿਹਾ? ਜ਼ਰੂਰ ਅਪੀਲ ਲਾਇਓ, ਤੁਸੀਂ ਜ਼ਮੀਨ ਤੋਂ ਉੱਠ ਕੇ ਅਰਸ਼ ਤਾਈਂ ਪਹੁੰਚੇ ਜੇ, ਬਾਬੇ ਦੀ ਪੂਰੀ ਮਿਹਰ ਆ ਤੁਹਾਡੇ ਤੇ। ਜਾਂ ਜ਼ਰੂਰ ਅਪੀਲ ਲਾਓ ਕਿ ਕਿਉਂ ਵਿਦੇਸ਼ ਦੀ ਧਰਤੀ ਤੇ ਜਾਣਾ ਜ਼ਰੂਰੀ ਹੈ ਜਾਂ ਆਪਣੀ ਪੰਜਾਬ ਦੀ ਧਰਤੀ ਵੀ ਓਨਾ ਹੀ ਰੁਜ਼ਗਾਰ ਦਿੰਦੀ ਹੈ।
ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਬਿਜ਼ਨਸ ਤੋਂ ਹਟ ਕੇ ਹੁਣ ਗੱਲ ਕਰਨ ਲੱਗਾ ਵਾਂ। ਸਭ ਤੋਂ ਵੱਡੀ ਗੱਲ ਆ, ਕੰਮ ਇੱਥੇ ਬਹੁਤ ਹੈ, ਕੰਮ ਕਰਨ ਵਾਲੇ ਨਹੀਂ ਹੈਗੇ, ਮਨ ਨਹੀਂ ਕਰਦਾ। ਬਾਹਰ ਜਾ ਕੇ ਇਹਦੇ ਨਾਲੋਂ ਜ਼ਿਆਦਾ ਤੰਗ ਹੁੰਦੇ, ਕਿਉਂਕਿ ਮੈਂ ਕਾਫੀ ਦੇਸ਼ਾਂ 'ਚ ਕੰਮ ਕਰਕੇ ਦੇਖ ਚੁੱਕਿਆ ਵਾਂ ਕਿ ਲੋਕ ਕਿੰਨੇ ਤੰਗ ਹੁੰਦੇ ਨੇ। ਪੈਸੇ ਭਾਵੇਂ ਬਣਾ ਲੈਂਦੇ ਆ, ਲੇਕਿਨ ਜਿਹੜੀ ਮਿਸਿੰਗ ਹੈ ਨਾ, ਉਹ ਕੰਧਾਂ 'ਚ, ਨੁੱਕਰਾਂ 'ਚ ਵੜ ਵੜ ਰੋਂਦੇ ਦੇਖੇ ਆ। ਮੇਰੀ ਮਨਸ਼ਾ ਹੈ ਕਿ ਜੋ ਲੋਕ ਮਿਹਨਤੀ ਨੇ, ਮੇਰੇ ਕੋਲ ਆ ਜਾਣ। ਜੇ ਅਸਮਰਥ ਵੀ ਹੈ ਤੇ ਮੈਂ ਉਹਨਾਂ ਦੀ ਮਦਦ ਕਰਨ ਲਈ ਤਿਆਰ ਹਾਂ, ਮੈਂ ਉਹਨਾਂ ਦੇ ਹੱਥ ਸਿੱਧੇ ਕਰਨ ਲਈ ਤਿਆਰ ਹਾਂ। ਮੇਰੇ ਕੋਲ ਦੋ ਚੀਜ਼ਾਂ ਲੈ ਕੇ ਆ ਜਾਣ, ਆਪਣਾ ਆਪ ਅੰਦਰੋਂ ਸਾਫ਼ ਲੈ ਕੇ ਆ ਜਾਣ ਤੇ ਦਿਮਾਗ 'ਚ ਰੱਖਣ ਕਿ ਮੈਂ ਮਿਹਨਤ ਕਰਨੀ ਆ। ਇਹ ਦੋ ਚੀਜ਼ਾਂ ਮੇਰੇ ਕੋਲ ਲੈ ਕੇ ਆ ਜਾਣ, ਮੈਂ ਉਹਨਾਂ ਨੂੰ ਆਪਣੀ ਕਾਪੀ ਬਣਾ ਕੇ ਕਿਤੇ ਨਾ ਕਿਤੇ ਆਪਣੀ ਫਰੈਂਚਾਈਜ਼ 'ਚ ਸੈੱਟ ਕਰ ਦੇਵਾਂਗਾ।
ਤਾਂ ਸਰਦਾਰ ਜੀ, ਸਭ ਤੋਂ ਜ਼ਿਆਦਾ ਜਦੋਂ ਸਵਾਦ ਵਧੀਆ ਹੁੰਦਾ ਤੇ ਆਂਹਦੇ ਪੈਸਿਆਂ ਦਾ ਮੁੱਲ ਵੀ ਜ਼ਿਆਦਾ ਵੱਧ ਜਾਂਦਾ, ਤਾਂ ਜ਼ਰੂਰ ਦੱਸ ਦਿਓ, ਹੁਣ ਤਾਂ ਵਿਦੇਸ਼ਾਂ ਤਾਈਂ ਜਾ ਰਹੇ ਨੇ ਤੁਹਾਡੇ ਬਣਾਏ ਕੁਲਚੇ, ਰੇਟ ਵਧਾ ਤੇ ਨੇ ਜਾਂ ਰੇਟ ਉਹੀ ਆ ਜੋ ਡਾਈਨਿੰਗ ਤੇ ਮਿਲ ਰਿਹਾ ਜਾਂ ਉਸ ਤੋਂ ਇਲਾਵਾ ਪੈਸੇ ਲੈ ਰਹੇ ਹੋ?
ਨਹੀਂ, ਅੱਜ 1.5 ਸਾਲ ਤੋਂ ਸਾਡਾ 65 ਰੁਪਏ ਤੋਂ ਲੈ ਕੇ 100 ਰੁਪਈਆ ਰੇਟ ਹੈਗਾ ਸੀ ਤੇ ਅੱਜ ਵੀ 65 ਰੁਪਏ ਤੋਂ ਲੈ ਕੇ 100 ਰੁਪਈਆ ਹੀ ਰੇਟ ਚੱਲਣ ਡਿਆ। ਜੇ ਸਾਨੂੰ ਕਿਤੇ ਲੱਗੇ ਕਿ ਇਹ ਚੀਜ਼ ਵੱਧਦੀ ਜਾ ਰਹੀ ਆ, ਅਸੀਂ ਕਿਸੇ ਚੀਜ਼ 'ਚ ਕੰਪਰੋਮਾਈਜ਼ ਨਹੀਂ ਕਰਦੇ, ਅਸੀਂ 5 ਰੁਪਈਏ ਵਧਾ ਦਿੰਦੇ ਹਾਂ। ਸਾਡੀ ਪੈਕੇਜਿੰਗ ਤੁਸੀਂ ਦੇਖੋਗੇ, ਸਾਡੀ ਪ੍ਰੈਜੈਂਟੇਸ਼ਨ ਦੇਖੋਗੇ, ਤਾਂ ਸਾਡਾ ਬਹਿਣ ਦਾ, ਸਾਡੀ ਸੇਵਾ ਦਾ, ਉਹਦਾ ਮੁੱਲ ਨਹੀਂ ਹੈਗਾ। ਸਾਡਾ ਕੰਮ ਹੈ ਸਾਡੇ ਕੋਲੋਂ ਜਿਹੜਾ ਸਾਡੇ ਘਰ ਆ ਜਾਵੇ, ਸਾਡੇ ਰੈਸਟੋਰੈਂਟ 'ਚ ਆ ਜਾਵੇ, ਉਹ ਜਦੋਂ ਬਾਹਰ ਜਾਵੇ ਨਾ ਤੇ ਹੱਸਦਾ ਜਾਵੇ ਬਸ। ਅਸੀਂ ਇਸ ਕੋਸ਼ਿਸ਼ 'ਚ ਕੰਮ ਕਰਦੇ ਹਾਂ।
ਤੁਸੀਂ ਬੜਾ ਸਫ਼ਰ ਹੰਢਾਇਆ, ਰੱਬ ਦੀ ਪੂਰੀ ਮਿਹਰ ਹੈ ਇਸ ਵੇਲੇ, ਰੱਬ ਨੇ ਯਾਨੀ ਕਿ ਜ਼ਮੀਨ ਤੋਂ ਅਰਸ਼ਾਂ ਤਾਈਂ ਪਹੁੰਚਾ ਤਾ ਤੁਹਾਨੂੰ। ਤਾਂ ਕਿਵੇਂ ਦੇਖਦੇ ਹੋ, ਕੀ ਅਪੀਲ ਲਾਉਣੀ ਚਾਹੁੰਦੇ ਹੋ? ਹਮੇਸ਼ਾ ਹੀ 13-13 ਦਾ ਭੰਡਾਰਾ ਵੀ ਲਾਉਂਦੇ ਹੋ, ਬਾਬਾ ਦੀਪ ਸਿੰਘ ਜੀ ਦਾ 13-13 ਦਾ ਲੰਗਰ ਲਾਉਂਦੇ ਹੋ ਤੁਸੀਂ, ਯਾਨੀ ਦਸਵੰਧ ਆਪਣਾ ਦਿੰਦੇ ਹੋ ਤੁਸੀਂ, ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ? ਰੱਬ ਤੇ ਕਿੰਨਾ ਕੁ ਵਿਸ਼ਵਾਸ ਹੈ ਇਸ ਵੇਲੇ?
ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਮੇਰੇ ਕੋਲੋਂ ਸੇਵਾ ਲੈ ਲੈਂਦੇ ਨੇ ਤਰਸ ਕਰਕੇ, ਮੈਂ ਆਪ ਨਹੀਂ ਕਰ ਪਾਉਂਦਾ ਸੇਵਾ। ਹਰ ਸਾਲ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਤੇ 2-4 ਦਿਨ ਬਾਅਦ ਜੋ ਵੀ ਅਸੀਂ ਚੀਜ਼ ਦਿੰਦੇ ਆ 65 ਤੋਂ 100 ਰੁਪਏ ਦੀ, ਉਹ ਅਸੀਂ 13 ਰੁਪਏ ਦੀ ਦਿੰਦੇ ਆ। ਉਹਦੇ ਨਾਲ ਗੁੜ ਦਾ ਕੜਾਹ ਵੀ ਹੁੰਦਾ ਵਾ, ਲੱਸੀ ਵੀ ਹੁੰਦੀ ਆ, ਕੋਲਡ ਡਰਿੰਕ ਵੀ ਹੁੰਦੀ ਆ, ਹੋਰ ਵੀ ਕਈ ਚੀਜ਼ਾਂ ਜਿਹੜੀਆਂ ਉਹ 13 ਰੁਪਏ ਦੀ ਹੀ ਮਿਲਣੀ ਆ। ਉਹ ਇਸ ਕਰਕੇ ਕਿ ਜਿਹੜੇ ਲੋਕ 50-100 ਰੁਪਈਆ ਨਹੀਂ ਖਰਚ ਸਕਦੇ, ਉਸ ਦਿਨ ਆਪਣਾ ਸ਼ੌਂਕ ਜ਼ਰੂਰ ਪੂਰਾ ਕਰ ਲੈਣ, ਤੇ ਜੋ ਉਹ ਸ਼ੌਂਕ ਪੂਰਾ ਕਰ ਜਾਂਦੇ ਨੇ, ਸਾਨੂੰ ਢਿੱਡੋਂ ਦੁਆਵਾਂ ਵੀ ਦੇ ਜਾਂਦੇ ਨੇ। ਬਸ।
ਬਹੁਤ ਧੰਨਵਾਦ ਜੀ। ਤਾਂ ਜਰੂਰ ਜੀ, ਇਹ ਨੇ ਅੰਮ੍ਰਿਤਸਰ ਦੇ ਖਾਲਸਾ ਕੁਲਚੇ ਵਾਲੇ, ਜਿਨ੍ਹਾਂ ਦੇ ਬਣਾਏ ਹੋਏ ਕੁਲਚੇ ਜਿਹੜੇ ਨੇ ਵਿਦੇਸ਼ ਦੀ ਧਰਤੀ ਤੇ ਪਹੁੰਚ ਰਹੇ ਨੇ। ਤਾਂ ਜੇ ਤੁਸੀਂ ਵੀ ਅੰਮ੍ਰਿਤਸਰ ਆ ਰਹੇ ਹੋ ਤਾਂ ਜਰੂਰ ਇੱਥੇ ਪਹੁੰਚੋ ਅਤੇ ਆਨੰਦ ਮਾਣੋ ਇਹਨਾਂ ਦੇ ਬਣਾਏ ਹੋਏ ਕੁਲਚਿਆਂ ਦਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ ਅਸਲੀਅਤ ਚੈਨਲ ਨਾਲ।